ਪਤਾ ਨਹੀਂ ਹੈ, ਜਦੋਂ ਗੱਲ ਇੱਥੇ ਆ ਜਾਏ ਨਾ ਵੀ ਅਸੀਂ ਸਲਾਹ ਕਰਕੇ ਦੱਸਾਂ ਦੱਤਾਂ ਦੀ।
ਨਾ ਹੋਵੇ, ਲੋਕੀ ਤੇ ਇੱਕ ਗੱਲ ਲੱਭਦੇ ਆ ਤੇ ਝੱਟ ਜਵਾਬ ਦੇ ਦਿੰਦੇ ਆ।
ਉਹ ਦੇ ਦਿੰਦੇ ਦਿੰਦੇ ਜਵਾਬ ਦੇ।
ਰਮਨ, ਪੈਲੀ ਮੈਂਡੀ ਉਹ ਪੰਜ ਛੇ ਪੈਲੀਆਂ ਠੇਕੇ। ਹੈਲੋ।
ਹੈਲੋ।
ਰਮਨ, ਭੈਣ ਤੇਰੀ ਨੇ ਦੱਸਿਆ ਨਹੀਂ ਕੋਈ ਰਿਸ਼ਤੇ ਬਾਰੇ?
ਨਹੀਂ, ਅਜੇ ਤੱਕ ਤਾਂ ਕੋਈ ਦੱਸਿਆ ਨਹੀਂ। ਕੀਤਾ ਹੀ ਸਾਡੇ ਮੁੰਡੇ ਨੂੰ ਏਦਾਂ ਨਹੀਂ ਕਰ ਲਿਆ।
ਰਮਨ, ਮੈਨੂੰ ਤਾਂ ਲੱਗਦਾ ਜਵਾਬ ਹੀ ਆ।
ਏਦਾਂ ਨਾ ਕਿਹਾ ਕਰੋ।
ਵਨ।
ਤੂੰ ਕਹਿ ਨਾ ਵੀ ਏਦਾਂ ਨਾ।
ਤੁਸੀਂ ਕਹਿਣਗੇ ਵੀ ਏਦਾਂ ਨਾ ਕਿਹਾ ਕਰੋ।
ਮੈਂ ਅੱਛਾ, ਠੀਕ ਠੀਕ, ਉਹ ਆ ਜਾਣਾ ਵਾ ਫੋਨ, ਹੌਸਲਾ ਤੇ ਕਰੋ ਤੁਸੀਂ।
ਰਮਨ, ਫੋਨ ਆਉਣਾ ਆਣਾ
ਹਾਏ, ਸਪਰਿੰਗ ਰੋਲ ਖਵਾ ਲਏ ਹੁਣ, ਸਵਾ ਖਾ ਲਏ ਅੰਤਰੇ।
ਜੈ ਸਪਰੇ। ਹੁਣ ਗਲਤੀ ਤੇਰੇ ਕੋਲ ਹੈਗੀ ਤੇ ਮੁੜ ਕੇ
ਸੁੱਖ ਸੁੱਖਾਂ ਦੀ ਗੱਲ ਕਰੀ ਦੀ ਹੁੰਦੀ ਆ, ਹਰ ਟਾਈਮ ਇੱਕੋ ਗੱਲ ਨਹੀਂ ਫੜ ਕੇ ਲੈ ਬਹਿ ਰਹੀਦਾ ਹੁੰਦਾ।
ਚੱਲ ਕਿਉਂ?
ਬੋਲਦਾ ਬੋਲਦਾ।
ਹਾਏ ਰੱਬਾ।
ਵਨ।
ਵੇਖ ਲਾ, ਗੱਲਾਂ ਕਰਨੋਂ ਬਾਜ ਨਹੀਂ ਆਉਂਦੀ। ਜੇ ਮੇਰੀ ਭੈਣ ਨੇ ਦੱਸ ਪਾਈ ਦਿੱਤੀ ਸੀ ਤਾਂ ਆਖਰ ਕਿੱਧਰ ਦੀ ਆ ਗਈ ਸੀ? ਜੇ ਤੁਹਾਡੀ ਭੈਣ ਕਰਾਉਂਦੀ ਤਾਂ ਨਾ।
ਜ਼ਿਆਦਾ ਬਲ ਕਮਾਈ ਲੈ ਵਨ।
ਇਹਨਾਂ ਦੇ ਹੱਥ ਵੀ ਨਾ ਗੱਲ ਹੋਣੀ ਚਾਹੀਦੀ ਓ। ਤੇ ਜਦੋਂ ਮੈਂ ਤੈਨੂੰ ਵੜਦੀ ਹੁੰਦੀ ਹਾਂ ਵੀ ਅੰਦਰ ਬਹਿ, ਧੁੱਪ 'ਚ ਨਾ ਫਿਰ, ਉਦੋਂ
ਗਾਲਾਂ ਵਜੇਗਾ।
ਨੀ ਕਾਹਦੀ ਖੁਸ਼ਖਬਰੀ ਬਣ ਗਈ ਆ, ਦੱਸ ਮੈਨੂੰ।
ਡੈਡ ਜੀ, ਮੰਮੀ ਕਹਿੰਦੇ ਪੈਲੀ ਮੰਡੀ ਕਿੱਥੇ ਮਿਲਦੀ ਆ?
ਉਹ ਯਾਰਾ
ਡੈਡ ਜੀ, ਮੰਮੀ ਕਹਿੰਦੇ ਪੈਲੀ ਮੰਡੀ ਕਿੱਥੇ?
ਲਈ ਜਾਣ ਡਈ।
ਲੈ ਦੱਸ, ਆ ਵੇਖ ਲਓ, ਫੋਨ ਆਇਆ ਹੁਣੇ ਹੀ।
ਕੀ ਕਹਿੰਦੀ ਆ?
ਆਂਦੀ ਵੀ ਆ ਮੰਨ।
ਮੈਨੂੰ ਤੇ ਨਹੀਂ ਉਹ ਰਮਨ ਯਕੀਨ ਆਉਂਦਾ ਤੇਰੀ ਭੈਣ ਤੇ, ਕਿਤੇ ਕੋਲੋਂ ਲਾ ਲਾ ਕਹੀ ਨਹੀਂ ਆ।
ਹਾਏ ਹਾਏ, ਅਜੇ ਵੀ ਯਕੀਨ ਨਹੀਂ ਆਉਂਦਾ।
ਡੈਡੀ, ਸੱਚ ਹੀ ਬੋਲਣ ਡੇ ਮੰਮੀ, ਉਹਨਾਂ ਦੀ ਗੱਲਾਂ ਤੋਂ ਨਹੀਂ ਲੱਗਣਾ ਤੁਹਾਨੂੰ।
ਕਹਿੰਦਾ ਸਾ
ਲੋ, ਤੁਹਾਡੀ ਮਰਜ਼ੀ ਆ, ਮੇਰੇ ਸਿਰ ਤੇ ਗੱਲ ਨਾ ਕੱਲ ਨੂੰ ਕੋਈ ਆਵੇ ਵੀ ਸਾਰਾ ਕਸੂਰ ਤੇਰਾ ਵਾ।
ਬਸ।
ਨਾ ਪਰਿਵਾਰ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ ਨੇ ਸਾਰੇ।
ਅੱਛਾ ਅੱਛਾ, ਹੁਣੇ ਆਏ ਜੇ ਜੇ?
ਹਾਂਜੀ, ਆਏ ਹੀ ਅੱਜ।
ਅੱਛਾ ਅੱਛਾ, ਤਾਂ ਆ ਜਾਓ ਉੱਧਰ।
ਹਾਂਜੀ, ਆ ਗਏ।
ਆ ਜਾਓ ਫਿਰ, ਉੱਧਰ ਚੱਲਦੇ ਆ ਆਪਾਂ।
ਨਹੀਂ ਨਹੀਂ ਤਾਈ ਜੀ, ਆਓ ਬੈਠਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ। ਚਲੋ ਆ ਜਾਓ।
ਕਹਿ ਦਿੰਦੇ ਆ ਕਾਲੇ ਨੂੰ।
ਆਹੋ, ਕਹਿ ਹੋ ਜਾ ਕੇ, ਤੇ ਨਾਲੇ ਕੱਪੜੇ ਲੀੜੇ ਦੀ ਕਰੀਏ ਤਿਆਰੀ। ਜੇ ਕੱਪ ਕੱਪੜੇ ਲੀੜੇ ਦਾ ਵੇਖ ਲਓ ਵੀ ਪੈਸੇ ਘਰ ਹੈਗੇ ਆ ਕਿ ਕਢਾਉਣ ਵਾਲੇ ਆ, ਨਹੀਂ ਤਾਂ ਕਢਾ ਲਿਆਓ ਜਾ ਕੇ ਤੇ ਕੱਪੜੇ ਲੈ ਆਈਏ ਆਪਾਂ ਜਾ ਕੇ ਕਿਸੇ ਵੇਲੇ।
ਨਹੀਂ ਪਾਏ ਪਾਏ।
ਠੀਕ ਆ।
ਜਿੱਦਣ ਪਾਰਟੀ ਕਰਾਂਗੇ ਨਾ, ਉਦਣ ਉਹਨਾਂ ਨੂੰ ਫੋਨ ਕਰ ਦਾਂਗੇ ਵੀ ਆ ਜਿਓ।
ਤੇ ਮਾਸੀ ਨਾਲ ਗੱਲ ਕਰਨੀ, ਕੁੜੀ ਦਾ ਨੰਬਰ ਤੇ ਲੈ ਕੇ ਦੇ ਦੇਣਾ ਮੈਨੂੰ।
ਹਾਏ,
ਨਹੀਂ ਸੱਦਣਾ ਫਿਰ ਆਪਾਂ ਕਿਸੇ ਨੂੰ ਵੀ, ਰਹਿਣ ਦੋ ਮੰਮੀ ਤੋਂ।
ਤੈਨੂੰ ਤਾਂ ਮੈਂ ਸਮਝਾਉਣ ਡਈ ਆ ਉਹ ਤਾਂ।
ਇਕੱਲੇ ਹੀ ਜਾਵਾਂਗੇ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਤਾਂ ਕੋਟ ਪੈਂਟ ਦੀ ਸਾਈ ਸਾਈ ਗਿਆ। ਚੱਲ ਕਰ ਸਾਈ। ਪਤਾ ਨਹੀਂ ਕੀ ਸੋਚਦੇ ਆ, ਇਹ ਸਭ ਸ਼ੈ ਨਾ ਭੂਆ ਫੁੱਫੜ ਦੀ ਆ। ਚਲੋ ਜੀ।
ਕਿਦੋਂ ਦੇ?
ਕੱਲ।
ਅੱਛਾ ਅੱਛਾ।
ਤੇ ਡਈ ਸੀ ਬੂਹਾ ਬਾਵਾ ਮਾਰਨ। ਨਹੀਂ ਯਾਰ, ਅੱਜ ਹੀ ਕਿ ਫੇਰ ਤੁਸੀਂ ਬੰਬੀ ਤੇ ਜਾਣਾ।
ਅੱਜ ਹੀ ਅੱਜ ਹੀ।
ਆਉਂਦੇ ਬਾਹਰੋਂ ਤੇ ਚਾਹ ਪੀਂਦੇ ਘੁੱਟ, ਮੈਂ ਡੀਕਣ ਡਈ ਆ ਇਹਨਾਂ ਨੂੰ।
ਤੇ ਤੁਸੀਂ ਕਰਨਾ ਸੀ।
ਤੇ ਕਣਕ ਵਾਰੀ ਉਹਨੂੰ ਕਹੋ ਵੀ ਆਪਣੀ ਉੱਥੇ ਪਿੰਡ ਵਾ, ਇੱਥੇ ਜਵਾਈ ਭਾਈ ਆਉਂਦਾ ਤੂੰ ਚੰਗਾ ਨਹੀਂ ਲੱਗਦਾ।
ਇਹ ਰਮਨ ਸਾਰੇ ਤੇਰੇ ਕੰਮ ਤੇਰੀ ਨਨਾਣ ਕਰਾਉਂਦੇ।
ਦਲਜੀਤ।
ਹਾਂਜੀ ਡੈਡੀ।
ਉਹ ਮੇਰੀ ਗੱਲ ਸੁਣ, ਉਹ ਪ੍ਰਾਹੁਣਾ ਨਹੀਂ ਫਿਰਨ ਡਿਆ?
ਉਹੀ ਆ ਭਾਜੀ, ਜੋਨ ਭਾਜੀ।
ਉਹ ਮੇਰੀ ਗੱਲ ਸੁਣ ਦਲਜੀਤ।
ਹਾਂਜੀ ਡੈਡੀ।
ਉਹਨਾਂ ਨੇ ਵਿਆਹ ਦੀ ਗੱਲਬਾਤ ਤੋਰਤੀ ਆ।
ਅੱਛਾ ਜੀ।
ਤੇ ਕਿੱਦਾਂ ਕਰੀਏ, ਪੈਲਸ ਕਰ ਲਈਏ ਕਿ ਜਾਂ ਕਿੱਦਾਂ ਚੁੰਨੀ ਚੜਾ ਕਰਨਾ ਵਾ?
ਮੈਂ ਤੇ ਮੰਮੀ ਨੂੰ ਕਹਿਣ ਡਿਆ ਸੀ ਕਿ ਪੈਲਸ ਕਰ ਲਓ, ਪਰ ਮੰਮੀ ਨਹੀਂ ਉਹ ਮੰਨੇ, ਕਹਿੰਦੇ ਚੁੰਨੀ ਚੜਾ ਕਰ।
ਅੱਛਾ।
ਉਹ ਨਹੀਂ ਨਹੀਂ, ਵਧੀਆ ਵਾ, ਨਾਲੇ ਵਧੀਆ ਪਰਿਵਾਰ ਨਹੀਂ ਆ ਲੱਭਦੇ।
ਦਾ ਉਹਨਾਂ ਦੇ ਮਨ ਵੇਰ। ਹਾਂਜੀ ਹਾਂਜੀ।
ਹਨਾ, ਲੋਕੀ ਵੀ ਅੱਜ ਕੱਲ ਕਹਿੰਦੇ ਆ ਵੀ ਚੱਲ ਮੁੰਡਾ ਭਾਵੇਂ ਥੋੜਾ ਕਾਲਾ ਹੀ ਹੋਵੇ ਤੇ ਮੈਂ ਪਤਾ। ਉਹ ਲੋਕੀ ਵੀ ਅੱਜ ਕੱਲ ਇਹੋ ਲੱਭਦੇ ਆ ਕਿ ਵੀ ਪਰਿਵਾਰ ਚੰਗਾ ਹੋਵੇ, ਮੁੰਡਾ ਵੈਸ਼ਨੋ ਹੋਵੇ, ਤੇ ਹੋਰ ਕੀ ਚਾਹੀਦਾ ਵਾ।
ਜੋਬਨ ਤੈਨੂੰ ਪਤਾ ਹੀ ਆ ਆਪਣਾ ਦਲਜੀਤ ਖਾਂਦਾ ਪੀਂਦਾ ਕੁਛ ਨਹੀਂ ਆ।
ਹੂੰ। ਉਹ ਨਹੀਂ ਨਹੀਂ, ਵਧੀਆ ਵਾ ਕਿ।
ਉਹਨਾਂ ਦੇ ਲਾਗੋਂ ਪ-
ਪਤਾ ਪਤਾ ਕੀ, ਉਹ ਲੋਕੀ ਵੀ ਅੱਜ ਕੱਲ ਇਹੋ ਹੀ ਲੱਭਦੇ ਤਾਇਆ ਜੀ ਵੀ ਪਰਿਵਾਰ ਚੰਗਾ ਹੋਵੇ ਤੇ ਮੁੰਡਾ ਵੈਸ਼ਨੋ ਹੋਵੇ।
ਪਤਾ ਨਹੀਂ ਆ, ਜਦੋਂ ਗੱਲ ਇੱਥੇ ਆ ਜਾਏ ਨਾ ਵੀ ਅਸੀਂ ਸਲਾਹ ਕਰਕੇ ਦੱਸਾਂ ਦੱਸਾਂ ਦੀ।
ਨਾ ਹੋਵੇ, ਲੋਕੀ ਤੇ ਇੱਕ ਗੱਲ ਲੱਭਦੇ ਆ ਤੇ ਝੱਟ ਜਵਾਬ ਦੇ ਦਿੰਦੇ ਆ।
ਉਹ ਦੇ ਦਿੰਦੇ ਦਿੰਦੇ ਜਵਾਬ ਦੇ। ਵਨ।
ਰਮਨ ਪੈਲੀ ਮੈਂਡੀ ਉਹ ਪੰਜ ਛੇ ਪੈਲੀਆਂ ਠੇਕੇ। ਹੈਲੋ।
ਹੈਲੋ।
ਵਨ।
ਰਮਨ, ਭੈਣ ਤੇਰੀ ਨੇ ਦੱਸਿਆ ਨਹੀਂ ਕੋਈ ਰਿਸ਼ਤੇ ਬਾਰੇ?
ਨਹੀਂ, ਅਜੇ ਤੱਕ ਤਾਂ ਕੋਈ ਦੱਸਿਆ ਨਹੀਂ। ਕੀਤਾ ਹੀ ਸਾਡੇ ਮੁੰਡੇ ਨੂੰ ਏਦਾਂ ਨਹੀਂ ਕਰ ਲਿਆ।
ਰਮਨ ਮੈਨੂੰ ਤਾਂ ਲੱਗਦਾ ਜਵਾਬ ਹੀ ਆ।
ਏਦਾਂ ਨਾ ਕਿਹਾ ਕਰੋ।
ਵਨ।
ਤੂੰ ਕਹਿ ਨਾ ਵੀ ਇਦਾਂ ਨਾ।
ਤੁਸੀਂ ਕਹਿਣ ਲੱਗੇ ਵੀ ਏਦਾਂ ਨਾ ਕਿਹਾ ਕਰੋ।
ਮੈਂ ਅੱਛਾ ਠੀਕ ਠੀਕ, ਉਹ ਆ ਜਾਣਾ ਵਾ ਫੋਨ, ਹੌਸਲਾ ਤੇ ਕਰੋ ਤੁਸੀਂ।
ਰਮਨ ਫੋਨ ਆਉਣਾ ਆਣਾ
ਕੀ ਹੋ ਗਿਆ?
ਹਾਏ, ਸਪਰਿੰਗ ਰੋਲ ਖਵਾ ਲਏ ਹੁਣ, ਸਵਾ ਖਾ ਲਏ ਅੰਤਰੇ।
ਭੈਣ ਤੇ ਜੱਸ ਬ੍ਰੇਕ। ਹੁਣ ਗਲਤੀ ਤੇਰੇ ਕੋਲ ਹੈਗੀ ਤੇ ਮੁੜ ਕੇ
ਸੁੱਖ ਸੁੱਖਾਂ ਦੀ ਗੱਲ ਕਰੀ ਦੀ ਹੁੰਦੀ ਆ, ਹਰ ਟਾਈਮ ਇੱਕੋ ਗੱਲ ਨਹੀਂ ਫੜ ਕੇ ਲੈ ਬਹਿ ਰਹੀਦਾ ਹੁੰਦਾ।
ਚੱਲ ਕਿਉਂ?
ਬੋਲਦਾ ਬੋਲਦਾ।
ਹਾਏ ਰੱਬਾ।
ਵਨ।
ਵੇਖ ਲਾ, ਗੱਲਾਂ ਕਰਨੋਂ ਬਾਜ ਨਹੀਂ ਆਉਂਦੀ। ਜੇ ਮੇਰੀ ਭੈਣ ਨੇ ਦੱਸ ਪਾਈ ਦਿੱਤੀ ਸੀ ਤਾਂ ਆਖਰ ਕਿੱਧਰ ਦੀ ਆ ਗਈ ਸੀ? ਜੇ ਤੁਹਾਡੀ ਭੈਣ ਕਰਾਉਂਦੀ ਤਾਂ ਨਾ।
ਜ਼ਿਆਦਾ ਬਲ ਕਮਾਈ ਲੈ ਵਨ।
ਇਹਨਾਂ ਦੇ ਹੱਥ ਵੀ ਨਾ ਗੱਲ ਹੋਣੀ ਚਾਹੀਦੀ ਓ। ਤੇ ਜਦੋਂ ਮੈਂ ਤੈਨੂੰ ਵੜਦੀ ਹੁੰਦੀ ਹਾਂ ਵੀ ਅੰਦਰ ਬਹਿ, ਧੁੱਪ 'ਚ ਨਾ ਫਿਰ, ਉਦੋਂ
ਗਾਲਾਂ ਵਜੇਗਾ।
ਨੀ ਕਾਹਦੀ ਖੁਸ਼ਖਬਰੀ ਬਣ ਗਈ ਆ, ਦੱਸ ਮੈਨੂੰ।
Two one
dad ਜੀ, ਮੰਮੀ ਕਹਿੰਦੇ ਪੈਲੀ ਮੰਡੀ ਕਿੱਥੇ ਮਿਲਦੀ ਆ?
ਉਹ ਯਾਰਾ
two one.
Dad ਜੀ, ਮੰਮੀ ਕਹਿੰਦੇ ਪੈਲੀ ਮੰਡੀ ਕਿੱਥੇ?
ਲਈ ਜਾਣ ਡਈ।
ਲੈ ਦੱਸ, ਆ ਵੇਖ ਲਓ, ਫੋਨ ਆਇਆ ਹੁਣੇ ਹੀ।
ਕੀ ਕਹਿੰਦੀ ਆ?
ਆਂਦੀ ਵੀ ਉਹ ਮੰਨ।
ਮੇਰਾ
ਮੈਨੂੰ ਤੇ ਨਹੀਂ ਉਹ ਰਮਨ ਯਕੀਨ ਆਉਂਦਾ ਤੇਰੀ ਭੈਣ ਤੇ ਹੀ। ਕਿਤੇ ਕੋਲੋਂ ਲਾ ਲਾ ਕਹੀ ਨਹੀਂ ਆ।
ਹਾਏ ਹਾਏ, ਅਜੇ ਵੀ ਯਕੀਨ ਨਹੀਂ ਆਉਂਦਾ।
ਡੈਡੀ ਸੱਚ ਹੀ ਬੋਲਣ ਡੇ ਮੰਮੀ, ਉਹਨਾਂ ਦੀ ਗੱਲਾਂ ਤੋਂ ਨੀ ਲੱਗਣਾ ਤੁਹਾਨੂੰ।
ਗਲਾ ਸਾ
ਲੋ ਤੁਹਾਡੀ ਮਰਜ਼ੀ ਆ, ਮੇਰੇ ਸਿਰ ਤੇ ਗੱਲ ਨਾ ਕੱਲ ਨੂੰ ਕੋਈ ਆਵੇ ਵੀ ਸਾਰਾ ਕਸੂਰ ਤੇਰਾ ਵਾ।
ਬਸ।
ਨਾ ਪਰਿਵਾਰ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ ਨੇ ਸਾਰੇ।
ਅੱਛਾ ਅੱਛਾ, ਹੁਣੇ ਆਏ ਜੇ ਜੇ?
ਹਾਂਜੀ, ਆਏ ਹੀ ਆ ਅੱਜ।
ਅੱਛਾ ਅੱਛਾ, ਤਾਂ ਆ ਜਾਓ ਉੱਧਰ।
ਹਾਂਜੀ, ਆ ਗਏ।
ਆ ਜਾਓ ਫਿਰ ਉੱਧਰ ਚੱਲਦੇ ਆ ਆਪਾਂ।
ਨਹੀਂ ਨਹੀਂ ਤਾਈ ਜੀ, ਆਓ ਬੈਠਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ। ਚਲੋ ਆ ਜਾਓ।
ਕਹਿ ਦਿੰਦੇ ਆ ਕਾਲੇ ਨੂੰ।
ਆਹੋ, ਕਹਿ ਹੋ ਜਾ ਕੇ, ਤੇ ਨਾਲੇ ਕੱਪੜੇ ਲੀੜੇ ਦੀ ਕਰੀਏ ਤਿਆਰੀ। ਜੇ ਕੱਪ ਕੱਪੜੇ ਲੀੜੇ ਦਾ ਵੇਖ ਲਓ ਵੀ ਪੈਸੇ ਘਰ ਹੈਗੇ ਆ ਕਿ ਕਢਾਉਣ ਵਾਲੇ ਆ, ਨਹੀਂ ਤਾਂ ਕਢਾ ਲਿਆਓ ਜਾ ਕੇ ਤੇ ਕੱਪੜੇ ਲੈ ਆਈਏ ਆਪਾਂ ਜਾ ਕੇ ਕਿਸੇ ਵੇਲੇ।
ਨਹੀਂ ਪਾਏ ਪਾਏ
ਠੀਕ ਆ।
ਜਿੱਦਣ ਪਾਰਟੀ ਕਰਾਂਗੇ ਨਾ, ਉਦੋਂ ਉਹਨਾਂ ਨੂੰ ਫੋਨ ਕਰ ਦਾਂਗੇ ਵੀ ਆ ਜਿਓ।
ਤੇ ਮਾਸੀ ਨਾਲ ਗੱਲ ਕਰਨੀ, ਕੁੜੀ ਦਾ ਨੰਬਰ ਤੇ ਲੈ ਕੇ ਦੇ ਦੇਣਾ ਮੈਨੂੰ।
ਹਾਏ।
ਨਹੀਂ ਸੱਦਣਾ ਫਿਰ ਆਪਾਂ ਕਿਸੇ ਨੂੰ ਵੀ, ਰਹਿਣ ਦੋ ਮੰਮੀ ਤੋਂ।
ਤੈਨੂੰ ਤਾਂ ਮੈਂ ਸਮਝਾਉਣ ਡਈ ਆ ਉਹ ਤਾਂ।
ਇਕੱਲੇ ਹੀ ਜਾਵਾਂਗੇ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਤਾਂ ਕੋਟਮੈਂਟ ਦੀ ਸਾਈ ਸਾਈ ਕਹਿਣਾ ਚੱਲ ਕਰ ਸਾਈ। ਪਤਾ ਨਹੀਂ ਕੀ ਸੋਚਦੇ ਆ ਇਹ ਸਭ ਸ਼ੈ ਨਾ ਭੂਆ ਫੁੱਫੜ ਦੀ ਆ। ਚਲੋ ਜੀ।
ਕਿਦੋਂ ਦੇ?
ਕੱਲ।
ਅੱਛਾ ਅੱਛਾ।
ਤੇ ਡਈ ਸੀ ਬੂਆ ਬਾਵਾ ਮਾਰਨ। ਨਹੀਂ ਯਾਰ, ਅੱਜ ਹੀ ਕਿ ਫੇਰ ਤੁਸੀਂ ਬੰਬੀ ਤੇ ਜਾਣਾ।
ਅੱਜ ਹੀ ਅੱਜ
ਆਉਂਦੇ ਬਾਹਰੋਂ ਤੇ ਚਾਹ ਪੀਂਦੇ ਘੁੱਟ, ਮੈਂ ਡੀਕਣ ਡਈ ਆ ਇਹਨਾਂ ਨੂੰ।
ਤੇ ਤੁਸੀਂ ਕਰਨਾ ਸੀ।
ਤੇ ਕਣਕ ਵਾਰੀ ਉਹਨੂੰ ਕਹੋ ਵੀ ਆਪਣੀ ਉੱਥੇ ਪਿੰਡ ਵਾ, ਇੱਥੇ ਜਵਾਈ ਭਾਈ ਆਉਂਦਾ ਤੂੰ ਚੰਗਾ ਨਹੀਂ ਲੱਗਦਾ।
ਇਹ ਰਮਨ, ਸਾਰੇ ਤੇਰੇ ਕੰਮ ਤੇਰੀ ਨਨਾਣ ਕਰਾਉਂਦੀ। ਦਲਜੀਤ।
ਹਾਂਜੀ ਡੈਡੀ।
ਉਹ ਮੇਰੀ ਗੱਲ ਸੁਣ, ਉਹ ਪ੍ਰਾਹੁਣਾ ਨਹੀਂ ਫਿਰਨ ਡਿਆ?
ਉਹੀ ਆ ਭਾਜੀ, ਜੋਨ ਭਾਜੀ।
ਉਹ ਮੇਰੀ ਗੱਲ ਸੁਣ ਦਲਜੀਤ।
ਹਾਂਜੀ ਡੈਡੀ।
ਉਹਨਾਂ ਨੇ ਵਿਆਹ ਦੀ ਗੱਲਬਾਤ ਤੋਰਤੀ ਆ।
ਅੱਛਾ ਜੀ।
ਤੇ ਕਿੱਦਾਂ ਕਰੀਏ, ਪੈਲਸ ਕਰ ਲਈਏ ਕਿ ਜਾਂ ਕਿੱਦਾਂ ਚੁੰਨੀ ਚੜਾ ਕਰਨਾ ਵਾ?
ਮੈਂ ਤੇ ਮੰਮੀ ਨੂੰ ਕਹਿਣ ਡਿਆ ਸੀ ਕਿ ਪੈਲਸ ਕਰ ਲਓ, ਪਰ ਮੰਮੀ ਨਹੀਂ ਉਹ ਮੰਨੇ, ਕਹਿੰਦੇ ਚੁੰਨੀ ਚੜਾ ਕਰ।
ਅੱਛਾ।
ਉਹ ਨਹੀਂ ਨਹੀਂ, ਵਧੀਆ ਵਾ, ਨਾਲੇ ਵਧੀਆ ਪਰਿਵਾਰ ਨਹੀਂ ਆ ਲੱਭਦੇ।
ਦਾ ਉਹਨਾਂ ਦੇ ਮਨ ਵੇਰ। ਹਾਂਜੀ ਹਾਂਜੀ।
ਹਨਾ, ਲੋਕੀ ਵੀ ਅੱਜ ਕੱਲ ਕਹਿੰਦੇ ਆ ਵੀ ਚੱਲ ਮੁੰਡਾ ਭਾਵੇਂ ਥੋੜਾ ਕਾਲਾ ਹੀ ਹੋਵੇ ਤੇ ਨਾਲੇ ਪਤਾ। ਉਹ ਲੋਕੀ ਵੀ ਅੱਜ ਕੱਲ ਇਹੋ ਲੱਭਦੇ ਆ ਕਿ ਵੀ ਪਰਿਵਾਰ ਚੰਗਾ ਹੋਵੇ, ਮੁੰਡਾ ਵੈਸ਼ਨੋ ਹੋਵੇ, ਤੇ ਹੋਰ ਕੀ ਚਾਹੀਦਾ ਵਾ?
ਜੋਬਨ, ਤੈਨੂੰ ਪਤਾ ਹੀ ਆ ਆਪਣਾ ਦਲਜੀਤ ਖਾਂਦਾ ਪੀਂਦਾ ਕੁਛ ਨਹੀਂ ਆ।
ਹੂੰ ਉਹ ਨਹੀਂ ਨਹੀਂ, ਵਧੀਆ ਵਾ ਕਿ।
ਉਹਨਾਂ ਨੇ ਲਾਗੋਂ ਪ-
ਪਤਾ ਪਤਾ ਕੀ, ਉਹ ਲੋਕੀ ਵੀ ਅੱਜ ਕੱਲ ਇਹੋ ਹੀ ਲੱਭਦੇ ਤਾਇਆ ਜੀ ਵੀ ਪਰਿਵਾਰ ਚੰਗਾ ਹੋਵੇ ਤੇ ਮੁੰਡਾ ਵੈਸ਼ਨੋ ਹੋਵੇ।